ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ HK boutique ਤੇ। ਮੇਰਾ ਨਾਮ ਹੈ ਜੀ ਹਰਜੀਤ। I hope ਕਿ ਤੁਸੀਂ ਸਾਰੇ ਠੀਕ ਠਾਕ ਤੇ ਵਧੀਆ ਹੋਵੋਗੇ। ਤੇ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਜੀ, ਜਦੋਂ ਜਿਹੜੇ ਨਵੇਂ ਨੇ ਸਾਡੇ ਚੈਨਲ ਤੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਐਂ ਹੁੰਦਾ ਕਿ ਆਫਰ ਵਾਲੀਆਂ ਆਪਾਂ ਵੀਡੀਓ ਲੈ ਕੇ ਆਉਂਦੇ ਸੂਟਾਂ ਦੇ। ਸਾਰੇ ਸੂਟ ਆਪਣੇ ਨਾ ਤਕਰੀਬਨ ਸੇਲ ਪ੍ਰਾਈਸ ਦੇ ਵਿੱਚ ਰਹਿੰਦੇ ਆ ਜੀ। ਜਿਹੜੇ ਅੱਜ ਸੂਟ ਆਪਾਂ ਲੈ ਕੇ ਆਏ ਆ, ਇਹ ਵੀ ਸਾਰੇ ਸੇਲ ਆਫਰ ਦੇ ਵਿੱਚ ਸੂਟ ਰਹਿਣਗੇ। ਰੇਡੀਮੇਡ ਸੂਟ ਹੈ ਇਹ। ਸਟਾਫ ਇੱਦਾਂ ਦਾ ਜੀ, ਜ਼ਿਆਦਾ ਠੰਡ 'ਚ ਪਾਉਣ ਵਾਲਾ ਨਹੀਂ ਹੈ, ਬਟ ਇਹ ਪੂਰੇ ਜੀ ਫੁੱਲ ਸਲੀਵਸ ਦੇ ਸੂਟ ਹੋਣਗੇ, ਰੇਡੀਮੇਡ ਸੂਟ ਹੋਣਗੇ। ਤੇ ਸਟਾਫ ਆਪਣਾ ਮਸਲੀਨ ਦਾ ਜਾਂ ਕਿ ਇੱਕ ਵਧੀਆ ਕੁਆਲਿਟੀ ਦੀ ਥੋੜ੍ਹੀ ਜਿਹੀ ਕਾਟਨ ਹੁੰਦੀ, ਜਿਵੇਂ ਕਿ ਥੋੜ੍ਹੀ ਜਿਹੀ ਗਾਫ ਹੁੰਦੀ ਹੈ, ਇੰਨੀ ਪਤਲੀ ਨਹੀਂ ਹੁੰਦੀ ਉਹ ਵਾਲੀ ਕਾਟਨ। ਉਸ 'ਤੇ ਰਹਿਣਗੇ ਆਪਣੇ ਐਮਬਰਾਇਡਰੀ ਵਾਲੇ ਸੂਟ। ਚਲੋ ਜੀ, ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਇਹ ਰਹੇਗਾ ਜੀ ਆਪਣਾ ਫਸਟ ਸੂਟ, ਫਰਾਕ ਸੂਟ ਬਣਿਆ ਹੋਇਆ। ਦੇਖੋ ਇਸ ਤਰ੍ਹਾਂ ਕਰਕੇ ਫੁੱਲ ਲੁੱਕ ਤੁਹਾਨੂੰ ਦਿਖਾਣੀ। ਇਹ ਨਾ ਅੰਬਰੇਲਾ ਫਰੋਕ ਬਣੀ ਹੋਈ ਹੈ ਜੀ। ਇਹ ਸਾਰੀ ਇਹ ਤੇ ਐਮਬਰਾਇਡਰੀ ਹੋਈ ਵੀ ਨੈਕ ਤੇ। ਦੇਖੋ ਬਹੁਤ ਸੋਹਣਾ ਨਾ ਫਲਾਵਰ ਬਣਿਆ ਹੋਇਆ ਐਮਬਰਾਇਡਰੀ ਦਾ। ਸਲੀਵਸ ਤੇ ਫੁੱਲ ਵਰਕ ਹੈ। ਇਹ ਇਹਦੀਆਂ ਸਲੀਵਸ ਬਣੀਆਂ ਹੋਈਆਂ, ਫੁੱਲ ਐਮਬਰਾਇਡਰੀ ਵਾਲੀਆਂ ਸਲੀਵਸ ਹੈ। ਸਾਈਜ਼ ਅਸੀਂ ਮੈਂਸ਼ਨ ਕਰ ਦਾਂਗੇ ਜੀ, ਐਕਸਲ ਸਾਈਜ਼ ਹੈ। ਸਾਰੇ ਤਰ੍ਹਾਂ ਦੇ ਸਾਈਜ਼ ਨਹੀਂ ਹੈ, ਜਿਹੜਾ ਵੀ ਪੀਸ ਹੋਇਆ ਨਾ ਉਹਦਾ ਸਾਈਜ਼ ਅਸੀਂ ਕਰਾਂਗੇ ਜੀ ਮੈਂਸ਼ਨ। ਐਕਸਲ ਸਾਈਜ਼ ਇਹਦਾ, ਐਕਸਲ ਸਾਈਜ਼ ਹੈ। ਦੇਖੋ ਇਸ ਤਰ੍ਹਾਂ ਦੀ ਅੰਬਰੇਲਾ ਫਰੋਕ ਬਣੀ ਹੋਈ ਹੈ। ਇਹ ਥੱਲੇ ਨਾ ਨੀਚੇ ਇੱਥੇ ਸੀ ਕੱਟ ਬਣਿਆ ਹੋਇਆ ਜੀ। ਬੈਕ ਤੋਂ ਇਹ ਨੀਵੀਂ ਹੈ ਤੇ ਫਰੰਟ ਤੋਂ ਥੋੜੀ ਜਿਹੀ ਸੈਂਟਰ ਜਿਵੇਂ ਕਿ ਸੀ ਕੱਪ ਬਣਿਆ ਹੁੰਦਾ। ਇਸ ਤਰ੍ਹਾਂ ਦੀ ਲੁੱਕ ਹੈ ਜੀ ਫਰੋਕ ਦੀ। ਮਸਲੀਨ ਦਾ ਦੁਪੱਟਾ ਆਏਗਾ ਨਾਲ ਪ੍ਰਿੰਟਡ, ਸੇਮ ਪ੍ਰਿੰਟ ਜਿਵੇਂ ਕਿ ਐਮਬਰਾਇਡਰੀ ਦਾ। ਦੇਖੋ ਡਿਜ਼ਾਈਨਿੰਗ ਸੇਮ ਹੈ। ਤੇ ਪਲਾਜ਼ੋ ਤੇ ਵੀ ਦੇਖੋ ਇਸ ਤਰ੍ਹਾਂ ਦੀ ਐਮਬਰਾਇਡਰੀ ਹੋਈ ਵੀ ਹੈ। ਲੂਜ਼ ਹੈ ਪਲਾਜ਼ੋ, ਜ਼ਿਆਦਾ ਲੂਜ਼ ਵੀ ਨਹੀਂ ਹੈ ਔਰ ਜ਼ਿਆਦਾ ਪੈਂਟ ਸਟਾਈਲ ਵੀ ਨਹੀਂ, ਹਲਕੀ ਲੂਜ਼ ਹੈ, ਜਿਵੇਂ ਕਿ ਥੋੜ੍ਹੀ ਜਿਹੀ ਪਾਰਟੀ ਵੇਅਰ ਲੁੱਕ ਵਾਲੇ। ਮਸਲੀਨ ਦਾ ਫੈਬਰਿਕ ਰਹੇਗਾ ਇਹ ਸੂਟ ਦਾ ਜੀ। ਫੁੱਲ ਸੂਟ ਦਾ ਹੈਗਾ ਮਸਲੀਨ ਫੈਬਰਿਕ ਔਰ ਦੁਪੱਟਾ ਵੀ ਮਸਲੀਨ 'ਚ ਹੈ। ਇਸ ਤਰ੍ਹਾਂ ਦਾ ਵਰਕ ਮਿਲੇਗਾ, ਦੋਨੋਂ ਸਾਈਡ ਮਿਲੇਗਾ ਪਲਾਜ਼ੋ ਦੇ। ਐਕਸਲ ਸਾਈਜ਼ ਹੈ ਜੀ ਇਹ। ਆਪਾਂ ਤੁਹਾਨੂੰ ਦੁਪੱਟਾ ਵੀ ਦਿਖਾਉਂਦੇ ਖੋਲ ਕੇ। ਦੇਖੋ ਜੀ, ਮਸਲੀਨ ਦਾ ਦੁਪੱਟਾ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਇਹ ਰਹੇਗੀ ਜੀ ਦੁਪੱਟੇ ਸੂਟ ਦੀ ਲੁੱਕ।
ਸ਼ਿਪਿੰਗ ਫ੍ਰੀ ਰਹੇਗੀ। ਪ੍ਰਾਈਸ ਰਹੇਗਾ 1850, 1850 ਇਹਦਾ ਪ੍ਰਾਈਸ ਰਹੇਗਾ ਜੀ। ਮਸਲੀਨ ਦਾ ਸੂਟ ਆ, ਫਰੋਕ ਸੂਟ ਆ, ਅੰਬ੍ਰੇਲਾ ਕੱਟ ਦੀ ਬਣੀ ਹੋਈ ਫਰੋਕ ਹੈ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ, ਹਲਕਾ ਹਲਕਾ ਡਿਫਰੈਂਟ ਵਰਕ ਦਾ ਵੀ ਡਿਜ਼ਾਈਨ ਹੈ, ਵੀ ਵਰਕ ਵੀ ਥੋੜਾ ਜਿਹਾ ਡਿਫਰੈਂਟ ਹੋਊਗਾ। ਜਿਵੇਂ ਬਲੂ ਕਲਰ ਸੀ ਤੇ ਜਿਹੜਾ ਸੈਕਿੰਡ ਆ ਦੇਖੋ, ਇਹ ਮੈਰੂਨ ਕਲਰ ਆ ਗਿਆ। ਮੈਰੂਨ ਕਲਰ ਦੇ ਵਿੱਚ ਆ ਰਿਹਾ ਨੈਕਸਟ, ਸੇਮ ਹੀ ਡਿਜ਼ਾਈਨ ਬਣਿਆ ਹੋਇਆ ਜੀ, ਸੇਮ ਸਾਈਜ਼ ਦੇ ਵਿੱਚ, ਐਕਸਲ ਸਾਈਜ਼ ਇਹਦਾ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਹੋਈ ਵੀ ਹੈ, ਐਮਬ੍ਰੋਇਡਰੀ ਬਸ ਆਏ ਨਾ ਡਿਫਰੈਂਟ ਪੈਟਰਨ ਬਣੇ ਹੋਏ ਐਮਬ੍ਰੋਇਡਰੀ ਦੇ। ਇਹ ਨੈਕ ਤੇ ਰਹੇਗੀ, ਦੇਖੋ ਇਸ ਤਰ੍ਹਾਂ ਕਰਕੇ ਫੁੱਲ ਸਲੀਵਸ ਤੇ ਐਮਬ੍ਰੋਇਡਰੀ ਹੈ। ਸਲੀਵਸ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਫੁੱਲ ਸਲੀਵਸ ਤੇ ਐਮਬ੍ਰੋਇਡਰੀ ਹੈ। ਇਹਨਾਂ ਦੇ ਪਲਾਜ਼ੋ ਤੇ ਵੀ ਆਪਾਂ ਨੂੰ ਦੇਖੋ ਡਿਜ਼ਾਈਨ ਮਿਲਦਾ, ਐਮਬ੍ਰੋਇਡਰੀ ਕਰੀ ਹੋਈ ਹੈ। ਹਲਕੇ ਲੂਜ਼ ਪਲਾਜ਼ੋ ਦੇਖੋ, ਪਾਰਟੀ ਵੇਅਰ ਲੁੱਕ ਦੇ ਵਿੱਚ ਆ ਜਾਂਦੇ ਸੂਟ, ਜ਼ਿਆਦਾ ਲੂਜ਼ ਵੀ ਨਹੀਂ ਤੇ ਜ਼ਿਆਦਾ ਪੈਂਟ ਸਟਾਈਲ ਵੀ ਨਹੀਂ। ਫੁੱਲ ਐਮਬ੍ਰੋਇਡਰੀ ਹੈ, ਇਹ ਨਹੀਂ ਕਿ ਫਰੰਟ ਫਰੰਟ ਤੇ ਹੈ, ਫਰੰਟ ਬੈਕ ਦੋਨੋਂ ਤੇ ਹੈ। ਇਹਦੇ ਨਾਲ ਦੁਪੱਟਾ ਕੰਟਰਾਸਟ ਦੇ ਵਿੱਚ ਰਹੇਗਾ ਜੀ। ਸਟੱਫ ਸੇਮ ਹੀ ਮਿਲੇਗਾ, ਮਸਲੀਨ ਦਾ ਸਟੱਫ ਹੈ। ਸਾਈਜ਼ ਦੁਪੱਟਿਆਂ ਦੇ ਸੇਮ, ਜਿਵੇਂ ਹਲਕੇ ਸ਼ੋਲਡਰ ਟਾਈਪ ਬਣੇ ਹੁੰਦੇ ਨਾ, ਜ਼ਿਆਦਾ ਲੈਂਥ ਵਿਡਥ ਵਾਲੇ ਨਹੀਂ ਹੈ, ਪਰ ਇੰਨੇ ਵੀ ਛੋਟੇ ਨਹੀਂ ਹੈ। ਦੇਖੋ ਇਹ ਰਹੇਗਾ ਦੁਪੱਟੇ ਦਾ ਡਿਜ਼ਾਈਨ। 1850 ਪ੍ਰਾਈਸ ਰਹੇਗਾ ਜੀ, ਫ੍ਰੀ ਸ਼ਿਪਿੰਗ। ਮੈਰੂਨ ਕਲਰ ਦਾ ਸੂਟ ਹੈ ਇੱਕ। ਇਹਦੇ ਵਿੱਚ ਆਪਣੇ ਕੋਲੇ ਲਾਈਟ ਕਲਰ ਦਾ ਸੂਟ ਹੈ। ਇਹਦਾ ਬਣਿਆ ਹੋਇਆ ਜੀ ਵੈਨ ਵਾਲਾ ਨੈਕ। ਇਹਦਾ ਪੈਟਰਨ ਇਦਾਂ ਬਣਿਆ ਹੋਇਆ ਦੇਖੋ, ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ। ਐਮਬ੍ਰੋਇਡਰੀ ਤੁਸੀਂ ਦੇਖ ਹੀ ਲਓ, ਸਭ ਤੇ ਅਲੱਗ-ਅਲੱਗ ਡਿਜ਼ਾਈਨ ਐਮਬ੍ਰੋਇਡਰੀ ਦਾ। ਔਰ ਇਹਦੇ ਦੇਖੋ ਇਸ ਤਰ੍ਹਾਂ ਸਲੀਵਸ ਤੇ ਵਰਕ, ਇਹ ਸਲੀਵਸ ਤੇ ਵਰਕ ਰਹੇਗਾ। ਪਲਾਜ਼ੋ ਵੀ ਆਪਾਂ ਨੂੰ ਦੇਖੋ ਇਸ ਤਰ੍ਹਾਂ ਕਰਕੇ ਲੂਜ਼ ਵਰਕ ਵਾਲਾ। ਦੁਪੱਟੇ ਦਾ ਸਟੱਫ ਵੀ ਮਸਲੀਨ ਹੀ ਰਹੇਗਾ ਜੀ। ਸੂਟ ਦਾ ਵੀ ਸਟੱਫ ਮਸਲੀਨ ਹੈ ਤੇ ਦੁਪੱਟੇ ਦਾ ਵੀ, ਕਿਉਂਕਿ ਮਸਲੀਨ ਸਟੱਫ ਦੀ ਨਾ ਮਤਲਬ ਫਿਟਿੰਗ ਬਹੁਤ ਅੱਛੀ ਆਉਂਦੀ ਹੈ ਜੀ। ਬਹੁਤ ਸੌਫਟ ਜਿਹਾ ਕੱਪੜਾ ਹੁੰਦਾ, ਦੋਨੋਂ ਸੀਜ਼ਨ ਪੈ ਜਾਂਦਾ, ਜਿਵੇਂ ਵਿੰਟਰ 'ਚ ਵੀ ਪੈ ਜਾਂਦਾ ਕਿ ਗਰਮੀ ਸਰਦੀ ਆਪਣਾ ਦੋਨੋਂ ਹੀ ਤਰ੍ਹਾਂ ਦਾ ਪੈ ਜਾਂਦਾ ਜੀ ਸੀਜ਼ਨ ਦੇ ਵਿੱਚ। ਇਹ ਰਹੀ ਇਸ ਸੂਟ ਦੀ 1850 ਦਾ ਪ੍ਰਾਈਸ ਹੈ ਜੀ। ਐਕਸਲ ਸਾਈਜ਼ ਹੈ ਇਹ। ਤਿੰਨੋਂ ਹੀ ਇਹ ਡਬਲ ਐਕਸਲ ਹੈ। ਦੋ ਜਿਹੜੇ ਪਹਿਲਾਂ ਆਪਾਂ ਤੁਹਾਨੂੰ ਦਿਖਾਏ ਆ, ਉਹਨਾਂ ਦਾ ਹੈਗਾ ਜੀ ਐਕਸਲ ਸਾਈਜ਼। ਵੈਸੇ ਇਹ ਐਕਸਲ ਦਾ ਆਏਗਾ ਸਾਈਜ਼, ਪਰ ਡਬਲ ਹਲਕਾ ਜਿਹਾ ਫਰਕ ਹੈ ਕਿ ਤੁਹਾਡਾ ਨਾ ਜਿਵੇਂ ਕਿ 22 ਵਾਲਿਆਂ ਦੇ ਆ ਜਾਂਦਾ ਜੀ ਆਰਾਮ ਤੋਂ, ਜਿਹਦਾ ਚੈਸਟ ਦਾ ਨਾਪ 22 ਹੈ ਉਹਦੇ ਆ ਜਾਏਗਾ। ਇਹ ਤਾਂ ਸੀ ਜੀ ਆਪਣੇ ਫਰੋਕ ਤੇ ਡਿਜ਼ਾਈਨਿੰਗ। ਜਿਹੜੇ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਨਾ, ਇਹ ਰੈਡੀਮੇਡ ਦੇਖੋ ਇਸ ਤਰ੍ਹਾਂ ਕਰਕੇ ਕੁੜਤੇ ਸਟਾਈਲ ਦੇ ਵਿੱਚ ਆਣਗੇ, ਬ੍ਰਾਂਡ ਦੇ ਸੂਟ ਰਹਿਣਗੇ ਇਹ। ਇਹ ਦੇਖੋ ਬ੍ਰਾਂਡ ਦੇ ਸੂਟ ਹੈ ਇਹ। ਸਟੇਟ ਕੁੜਤਾ ਰਹੇਗਾ ਔਰ ਪਲਾਜ਼ੋ ਰਹੇਗਾ, ਐਮਬ੍ਰੋਇਡਰੀ ਰਹੇਗੀ ਸ਼ਰਟ ਤੇ ਵੀ ਤੇ ਪਲਾਜ਼ੋ ਤੇ ਵੀ। ਇਹਨਾਂ ਦੇ ਕਲਰ ਤੁਹਾਨੂੰ ਸ਼ੋਅ ਕਰਦੇ ਹਾਂ ਇਸ ਤਰ੍ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਔਰੇਂਜ ਕਲਰ ਦਿਖਾਉਂਦੇ ਹਾਂ। ਹੈ ਤਾਂ ਇਹ ਕਾਟਨ, ਦੇਖੋ ਜੀ ਇਹ ਵਾਲਾ ਸਟੱਫ, ਪਰ ਕਾਟਨ ਨਾ ਇਹ ਕੈਮਰਿਕ ਨਹੀਂ ਕਿ ਬਹੁਤ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ ਵੀ ਥੋੜ੍ਹਾ ਜਿਹਾ ਇਸ ਮੌਸਮ ਦੇ ਵਿੱਚ ਪਏਗੀ, ਜ਼ਿਆਦਾ ਠੰਡ 'ਚ ਤਾਂ ਨਹੀਂ ਕਹਿ ਸਕਦੇ। ਦੇਖੋ ਜੀ ਦੋਨੇ ਸੀਜ਼ਨ ਪੈਣ ਵਾਲਾ ਸਟੱਫ ਹੈ, ਜਿਵੇਂ ਹੁਣ ਦੇ ਮੌਸਮ 'ਚ ਵੀ ਇਸ ਤਰ੍ਹਾਂ ਕਰਕੇ ਐਮਬ੍ਰੋਇਡਰੀ ਇਹਦੀ। ਨੈਕ ਦੇਖੋ ਜੀ ਡਬਲ ਪਾਈਪਿੰਗ, ਦੇਖੋ ਤਿੰਨ ਤਰ੍ਹਾਂ ਦੀ ਪਾਈਪਿੰਗ ਇਹਦੇ 'ਚ ਬਣਾਈ ਹੋਈ ਹੈ, ਗ੍ਰੇ, ਔਰੇਂਜ ਤੇ ਮੈਰੂਨ ਕਲਰ ਦੀ। ਵੈਨ ਲੱਗਿਆ ਹੋਇਆ ਫਰੰਟ ਫਰੰਟ ਨੈਕ ਤੇ, ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ। ਇਹ ਵਾਲੇ ਸਾਈਜ਼ ਹੈ ਜੀ ਜਿਹੜੇ, ਇਹ ਐਲ ਸਾਈਜ਼ ਦੇ ਆਉਣਗੇ। ਸਾਰੇ ਹੀ ਸੂਟ ਐਲ ਸਾਈਜ਼ ਦੇ ਵਿੱਚ ਹੈ, ਜਿਹਦਾ ਵੀ ਨਾਪ ਐਲ 'ਚ ਆਉਂਦਾ ਜੀ ਉਹੀ ਆਰਡਰ ਕਰ ਸਕਦਾ ਇਹਨੂੰ। ਇਹਦੇ ਵਿੱਚ ਸਾਈਜ਼ਸ ਨਹੀਂ ਮਿਲਣਗੇ, ਸਿਰਫ ਇਹਨਾਂ ਦੇ ਕਲਰ ਮਿਲ ਜਾਣਗੇ। ਸਾਈਜ਼ ਸਾਰਿਆਂ ਦਾ ਸੇਮ ਐਲ ਰਹੇਗਾ ਜੀ। ਸਲੀਵਸ ਤੇ ਹਲਕੀ ਹਲਕੀ ਡਿਜ਼ਾਈਨਿੰਗ ਕਰੀ ਹੋਈ ਹੈ, ਜਿਵੇਂ ਇਹਦਾ ਲੁੱਕ ਦੇਖੋ ਇਸ ਤਰ੍ਹਾਂ ਕਰਕੇ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ ਇਹਦੀ ਸਲੀਵਸ ਤੇ, ਪਾਈਪਿੰਗ ਦੇ ਨਾਲ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ। ਫਰੰਟ ਤੇ ਵਰਕ ਮਿਲੇਗਾ ਆਪਾਂ ਨੂੰ, ਪੂਰੀ ਸ਼ਰਟ ਦੇ ਵਿੱਚ ਬੂਟੀ ਮਿਲੇਗੀ ਇਸ ਤਰ੍ਹਾਂ ਐਮਬ੍ਰੋਇਡਰੀ ਦੀ। ਐਲ ਸਾਈਜ਼ ਹੈ ਇਹਦਾ। ਨੈਕ ਤੇ ਬਟਨ ਵੀ ਦੇਖੋ, ਪਾਈਪਿੰਗ, ਬਟਨ ਔਰ ਪਲੱਸ ਥ੍ਰੈਡ ਦਾ ਵਰਕ। ਪਲਾਜ਼ੋ ਤੇ ਵੀ ਆਪਾਂ ਨੂੰ ਸੇਮ ਵਰਕ ਮਿਲੇਗਾ। ਪਲਾਜ਼ੋ ਦੇਖੋ ਫਰੰਟ ਫਰੰਟ ਤੇ ਲੂਜ਼ ਪਲਾਜ਼ੋ ਮਿਲਣਗੇ, ਜ਼ਿਆਦਾ ਲੂਜ਼ ਨਹੀਂ ਹੈ ਔਰ ਜ਼ਿਆਦਾ ਪੈਂਟ ਵੀ ਨਹੀਂ ਹੈ। ਜਿਵੇਂ 12 ਕੁ ਇੰਚ ਦਾ ਪੌਂਚਾ ਹੁੰਦਾ ਜੀ, ਉਸ ਟਾਈਪ ਦੇ ਵਿੱਚ ਇਹ ਆਉਂਦਾ। ਇਹ ਵਾਲਾ ਫਰੰਟ ਫਰੰਟ ਤੇ ਇਹਦੀ ਐਮਬ੍ਰੋਇਡਰੀ ਹੈ ਦੋਨੋਂ ਸਾਈਡਸ ਤੇ। ਐਲ ਸਾਈਜ਼ ਹੈ ਜੀ। ਇਹ ਹੈਗਾ ਇਹਦੇ ਵਿੱਚ ਔਰੇਂਜ ਕਲਰ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਵਿਦਆਊਟ ਦੁਪੱਟਾ, ਸਿਰਫ ਕੁੜਤਾ ਤੇ ਪਲਾਜ਼ੋ, ਜਿਵੇਂ ਕਿ ਉਸ ਤਰ੍ਹਾਂ ਦਾ ਸਟਾਈਲ। ਸੈਕਿੰਡ ਡਿਜ਼ਾਈਨ ਦੇਖੋ ਜੀ, ਇਹ ਰਹੇਗਾ ਪਿੰਕ। ਪਿੰਕ ਦੇ ਨਾਲ ਇਹਨਾਂ ਨੇ ਦੇਖੋ ਕਿਸ ਤਰ੍ਹਾਂ ਦੀ ਲੂਪਸ ਤੇ ਬਟਨ ਦੇ ਨਾਲ ਡਿਜ਼ਾਈਨਿੰਗ ਕਰੀ ਹੈ ਨੈਕ ਤੇ। ਇੱਧਰ ਆਪਾਂ ਨੂੰ ਇੱਕ ਐਮਬ੍ਰੋਇਡਰੀ ਦਾ ਫਲਾਵਰ ਮਿਲੇਗਾ।
ਤੇ ਸਲੀਵਸ ਤੇ ਇਸ ਤਰ੍ਹਾਂ ਕਰਕੇ ਡਿਜ਼ਾਈਨ ਮਿਲੇਗੀ ਪਾਈਪਿੰਗ ਦੀ। ਸਾਈਜ਼ ਇਹਦਾ ਐਲ ਹੀ ਰਹੇਗਾ। ਪਲੱਸ ਤੇ ਘੇਰੇ ਤੇ ਦੇਖੋ ਜੀ, ਘੇਰੇ ਤੇ ਵੀ ਆਪਾਂ ਨੂੰ ਹਰ ਇੱਕ ਦੇ ਕੰਮ ਮਿਲੇਗਾ। ਇਹ ਸਾਰੀ ਐਮਬ੍ਰੋਇਡਰੀ ਹੋਈ ਵੀ ਹੈ ਪਿੰਕ ਕਲਰ ਦੇ ਵਿੱਚ। ਇਸ ਤਰ੍ਹਾਂ ਦਾ ਕੰਮ ਮਿਲੇਗਾ ਆਪਾਂ ਨੂੰ ਪਲਾਜ਼ੋ ਤੇ। ਇਹ ਰਿਹਾ ਜੀ ਸੈਕਿੰਡ ਕਲਰ। ਹਰ ਇੱਕ ਏਜ ਦਾ ਇਹ ਏਜ ਇਹਨੂੰ ਵੀਅਰ ਕਰ ਸਕਦੀ ਹੈ। ਇਸ ਤਰ੍ਹਾਂ ਦੇ ਸਟੱਫ ਤੇ ਇਸ ਤਰ੍ਹਾਂ ਦੀ ਇਹਨਾਂ ਤੇ ਡਿਜ਼ਾਈਨਿੰਗ ਆ ਸੂਟਾਂ ਤੇ, ਵੀ ਕਿਸੇ ਵੀ ਏਜ ਦੇ ਵਿੱਚ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂ ਜੀ, ਚਾਹੇ ਕਿੰਨੀ ਵੀ ਏਜ ਆਪਣੀ, 30 ਪਲੱਸ, 40 ਪਲੱਸ, 50 ਤੱਕ ਆਰਾਮ ਨਾਲ ਆਪਾਂ ਇਹਨੂੰ। ਦੇਖੋ, ਬਹੁਤ ਸੋਹਣਾ ਕੁੜਤੇ ਸਟਾਈਲ ਦੇ ਵਿੱਚ ਬਣੇ ਹੋਏ ਆ। ਵੈਨ ਨੈਕ ਬਣਿਆ ਹੋਇਆ ਹੈ, ਹਰ ਇੱਕ ਨੈਕ ਦੇ ਉੱਤੇ ਹਲਕਾ ਹਲਕਾ ਡਿਫਰੈਂਟ ਪੈਟਰਨ ਬਣਿਆ ਹੋਇਆ। ਐਮਬ੍ਰੋਇਡਰੀ ਹੈ ਜੀ ਸਾਰੀ ਇਹ। ਨੀਚੇ ਆਪਾਂ ਨੂੰ ਘੇਰੇ ਤੇ ਵੀ ਐਮਬ੍ਰੋਇਡਰੀ ਮਿਲੇਗੀ। ਸਲੀਵਸ ਤੇ ਆਪਾਂ ਨੂੰ ਇਸ ਤਰ੍ਹਾਂ ਕਰਕੇ ਪਾਈਪਿੰਗ ਨਾਲ ਇਹ ਵਾਲੇ ਡਿਜ਼ਾਈਨ ਮਿਲਣਗੇ। ਇਹ ਵਾਲਾ ਫਲਾਰ ਰਹਿਣਗੇ। ਦੇਖੋ ਜੀ, ਪਲਾਜ਼ੋ ਤੇ ਬਹੁਤ ਸੋਹਣਾ ਕੰਮ ਹੋਇਆ ਵਾ ਪਲਾਜ਼ੋ ਤੇ। ਐਲ ਸਾਈਜ਼ ਰਹੇਗਾ, ਸਾਈਜ਼ ਸਿਰਫ ਓਨਲੀ ਐਲ ਸਾਈਜ਼ ਹੈ ਜੀ। ਸਾਰੇ ਸੂਟਾਂ ਦੇ ਇਹਨਾਂ ਦੇ ਜਿਹੜੇ ਕੁੜਤਾ ਸਟਾਈਲ ਵਾਲੇ ਐਲ ਸਾਈਜ਼ ਵਾਲੇ ਹੀ ਕਰ ਸਕਦੇ। ਦੇਖਿਏ, ਐਮ ਸਾਈਜ਼ ਵਾਲੇ ਤਾਂ ਮੰਗਾ ਸਕਦੇ, ਕਿਉਂਕਿ ਹਲਕੀ ਸੀਨ ਨਾਲ ਹੀ ਵੀਅਰ ਹੋ ਜਾਂਦਾ, ਵੀ ਥੋੜ੍ਹਾ ਜਿਹਾ ਅਗਲਾ ਸੀਨ ਇੱਥੋਂ ਆਪਦੀ ਫਿਟਿੰਗ ਦੀ ਕਰਵਾ ਲੈਂਦਾ। ਐਮ ਸਾਈਜ਼ ਵਾਲੇ ਵੀ ਲੈ ਸਕਦੇ ਆ, ਐਲ ਸਾਈਜ਼ ਵਾਲੇ ਵੀ, ਪਰ ਐਕਸਲ ਸਾਈਜ਼ ਵਾਲੇ ਨਹੀਂ ਇਹਨੂੰ ਬਾਏ ਕਰ ਸਕਦੇ। ਦੇਖੋ ਜਿਨ੍ਹਾਂ ਦਾ ਨੈਕ ਕਿੰਨਾ ਪਿਆਰਾ ਬਣਿਆ ਹੋਇਆ। ਦੇਖੋ, ਇਸ ਤਰ੍ਹਾਂ ਦੇ ਬਟਨਸ ਦੇਖੋ, ਐਵੇਂ ਰੋਜ਼ ਵਾਲੇ ਬਣਾ ਕੇ ਲਾਏ ਹੋਏ, ਬਹੁਤ ਸੋਹਣੇ ਬਟਨ ਲੱਗੇ ਹੋਏ ਆ। ਤੇ ਪਾਈਪਿੰਗ ਦੇਖੋ, ਇਸ ਤਰ੍ਹਾਂ ਦੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਹੈ ਨੈਕ ਦੀ, ਔਰ ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਵੀ ਹੈ ਤੇ ਪੂਰੀ ਸ਼ਰਟ ਤੇ ਇਹ ਸਾਰੀ ਐਮਬ੍ਰੋਇਡਰੀ ਹੈ ਜੀ। ਹਰ ਇੱਕ ਬਾਜੂ ਤੇ ਦੇਖੋ ਇਸ ਤਰ੍ਹਾਂ ਦੀ ਨਾ, ਦੇਖੋ ਜੀ, ਇਸ ਤਰ੍ਹਾਂ ਕਰਕੇ ਹਰ ਇੱਕ ਦਾ ਪੈਟਰਨ ਅਲੱਗ ਆ ਔਰ ਡਿਜ਼ਾਈਨਿੰਗ ਦਿੱਤੀ ਹੋਈ ਹੈ। ਬਿਲਕੁਲ ਵੀ ਪਲੇਨ ਬਾਜੂ ਨਹੀਂ ਹੈ, ਹਲਕੀ ਹਲਕੀ ਲੈਸ ਜਾਂ ਪਾਈਪਿੰਗ ਦੇ ਨਾਲ ਇਹਨਾਂ ਦੀ ਡਿਜ਼ਾਈਨਿੰਗ ਕਰੀ ਹੋਈ ਹੈ। ਇਹ ਰਹੇਗੀ ਜੀ ਪਲਾਜ਼ੋ ਤੇ, ਦੇਖੋ ਇਸ ਤਰ੍ਹਾਂ ਦਾ ਵਰਕ। ਇਹ ਵਰਕ ਹੈ ਜੀ, ਬਰੀਕ ਟੰਕੇ ਦਾ ਕੰਮ ਕਰਿਆ ਹੋਇਆ ਵਾ, ਖਰਾਬ ਹੋਣ ਵਾਲੀ ਨਹੀਂ ਹੈ। ਇਹ ਸੀ ਜੀ ਬਲੂ ਕਲਰ। ਨੈਕਸਟ ਆ ਗਿਆ ਜੀ ਮੈਰੂਨ ਕਲਰ।
ਮਹਿਰੂਨ ਕਲਰ 'ਚ ਦੇਖੋ ਜੀ ਨੈਕ ਬਣਿਆ ਹੋਇਆ, ਗ੍ਰੇ ਪਾਈਪਿੰਗ ਔਰ ਕੰਟਰਾਸਟ ਦੇ ਵਿੱਚ ਐਮਬ੍ਰੋਇਡਰੀ। ਫੁੱਲ ਸ਼ਰਟ ਦੇ ਵਿੱਚ ਤੁਸੀਂ ਐਮਬ੍ਰੋਇਡਰੀ ਦਾ ਡਿਜ਼ਾਈਨ ਦੇਖ ਸਕਦੇ ਹੋ। ਨੀਚੇ ਘੇਰੇ ਤੇ ਆਪਾਂ ਨੂੰ ਵੱਡੇ ਫਲਾਵਰ ਮਿਲਣਗੇ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਕਰਕੇ ਛੋਟੇ ਛੋਟੇ ਫਲਾਵਰ। ਔਰ ਸਲੀਵਸ ਦਾ ਦੇਖੋ ਪੈਟਰਨ, ਇਹ ਸਲੀਵਸ ਤੇ ਰਹੇਗਾ। ਪਲਾਜ਼ੋ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਦੋਨੋਂ ਸਾਈਡ ਦੇ ਫਰੰਟ ਫਰੰਟ ਤੇ ਫਲਾਵਰ ਬਣੇ ਹੋਏ ਆ ਜੀ। ਇਹਦੇ ਪ੍ਰਾਈਸ ਇਹਨਾਂ ਸੂਟਾਂ ਦਾ ਰਹੇਗਾ ਜੀ, ਇਹ ਵੀ ਸੇਲ ਆਫਰ ਦੇ ਵਿੱਚ ਸੂਟ ਆਪਣੇ 1250, 1250 ਰਹੇਗਾ, ਫ੍ਰੀ ਸ਼ਿਪਿੰਗ ਰਹੇਗੀ ਜੀ। ਲਾਸਟ ਕਲਰ ਆ ਰਿਹਾ, ਬਹੁਤ ਹੀ ਸੋਹਣਾ ਕਲਰ ਔਰ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹਦਾ। ਨੈਕ ਦੇਖੋ ਕਿ ਇਹਦੇ ਵਿੱਚ ਅੱਧੇ ਸੂਟਾਂ ਦਾ ਹੈਗਾ ਗੋਲ ਨੈਕ ਔਰ ਅੱਧਿਆਂ ਦਾ ਇਸ ਤਰ੍ਹਾਂ ਵੈਨ ਵਾਲਾ ਬਣਿਆ ਹੋਇਆ ਨੈਕ, ਪਾਈਪਿੰਗ ਵਿਦ ਬਟਨਸ ਔਰ ਐਮਬ੍ਰੋਇਡਰੀ ਹੋਈ ਵੀ, ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਵੀ ਹੈ। ਗ੍ਰੇ ਜਿਹਾ ਕਲਰ ਆ ਰਿਹਾ, ਇੰਗਲਿਸ਼ ਜਿਹਾ ਕਲਰ ਹੈ ਇਹ ਵਾਲਾ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਘੇਰੇ ਤੇ ਹੋਈ ਵੀ। ਸਲੀਵਸ ਤੇ ਦੇਖੋ ਜੀ ਪਾਈਪਿੰਗ ਆਹ ਕੰਟਰਾਸਟ ਦੇ ਵਿੱਚ ਦਿੱਤਾ ਹੋਇਆ। ਇਹ ਰਹੇਗਾ ਜੀ ਪਲਾਜ਼ੋ ਤੇ ਵਰਕ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਹੈਗਾ ਜੀ 1250। ਜਿਹੜਾ ਪਹਿਲੇ ਆਪਾਂ ਤਿੰਨ ਸੂਟ ਫਰਾਕ ਸੂਟ ਸ਼ੋਅ ਕਰੇ ਸੀ, ਉਹਨਾਂ ਦਾ 1850 ਔਰ ਇਹਨਾਂ ਸੂਟਾਂ ਦਾ ਰਹੇਗਾ 1250, 1250, ਫ੍ਰੀ ਸ਼ਿਪਿੰਗ ਰਹੇਗੀ ਜੀ। ਸਾਰੇ ਸੂਟ ਸੇਲ ਆਫਰ 'ਚ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp 'ਤੇ ਕੰਟੈਕਟ ਕਰ ਲੈਣਾ ਜੀ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਜੋ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ ਜੀ, ਜਰੂਰ ਸਬਸਕ੍ਰਾਈਬ ਕਰਕੇ ਜਾਣਾ। ਔਰ ਮੇਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ। ਕਈ ਵਾਰੀ ਆਪਣੇ ਕੋਈ ਨੀਅਰ ਬਾਏ ਦਾ ਲੈਣ ਵਾਲਾ ਸੂਟ ਹੁੰਦਾ, ਕਿਉਂਕਿ ਆਪਾਂ ਸਾਰੇ ਹੀ ਸੂਟ ਸੇਲ ਆਫਰ ਦੇ ਵਿੱਚ ਇਸ ਵਕਤ ਦੇ ਰਹੇ ਹਾਂ, ਕਿਉਂਕਿ ਥੋੜ੍ਹੇ ਜਿਹੇ ਐਂ ਹੁੰਦਾ ਕਿ ਕਾਟਨ ਦੇ ਵਿੱਚ ਵੀ ਆ ਰਹੇ ਆ ਅਤੇ ਜ਼ਿਆਦਾ ਸਰਦੀ ਵਾਲਾ ਸਟੱਫ ਵੀ ਨਹੀਂ ਔਰ ਗਰਮੀ ਵਾਲਾ ਵੀ। ਹੁਣ ਦੇ ਮੌਸਮ 'ਚ ਇਹ ਪੈਣ ਵਾਲਾ ਸਟੱਫ ਹੈ ਜੀ ਸਾਰਾ। ਅਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।